ਔਰ ਜਿਹੜਾ ਰਛਪਾਲ ਸਿੰਘ ਬੱਚਾ ਜੀ ਵੀ ਤੇ ਪਰਚਾ ਦਰਜ ਹੋਇਆ ਨਾ, ਘੱਟੋ ਘੱਟ 10 ਲੱਖ ਰੁਪਏ ਦਾ ਰਿਲੀਫ ਮਟੀਰੀਅਲ ਪ੍ਰੋਵਾਈਡ ਕੀਤਾ ਰਛਪਾਲ ਸਿੰਘ ਬੱਚਾ ਜੀ ਵੀ ਨੇ ਪਸ਼ੂਆਂ ਵਾਸਤੇ, ਗਰੀਬਾਂ ਦੇ ਰਾਸ਼ਨ ਵਾਸਤੇ। ਆ ਹੁਣੇ ਹੀ ਤਾਜ਼ਾ ਲੱਖ ਰੁਪਇਆ ਉਹਨਾਂ ਨੇ ਮੇਰੇ ਨਾਲ ਜਾ ਕੇ ਮੰਡ ਵਿੱਚ ਜਿਹੜਾ ਕਣਕ ਦਾ ਬੀਜ ਸੀਗਾ, ਉਹ ਰਛਪਾਲ ਸਿੰਘ ਬੱਚਾ ਜੀ ਵੀ ਉਹਨਾਂ ਦੀ ਅਲ ਤਾਂ ਪਈ, ਉਹਨਾਂ ਦਾ ਪਰਿਵਾਰ, ਪਿਤਾ ਜੀ ਕਹਿੰਦੇ ਜਿਹੜਾ ਆਉਂਦਾ ਸੀ ਉਹਨਾਂ ਕਹਿੰਦੇ ਤੇਰੇ ਬੱਚੇ ਜੀਣ, ਐਡੇ ਵਧੀਆ ਆਦਮੀ ਨੇ। ਉਹਨਾਂ ਤੇ ਵੀ ਚੋਰੀ ਦਾ ਪਰਚਾ ਯਾਰੋ। ਔਰ ਕਰਵਾਇਆ ਕਿਹਨਾਂ ਨੇ ਆ? ਜਿਹੜੇ ਬੌਖਲਾਏ ਹੋਏ ਨੇ, ਜਿਨ੍ਹਾਂ ਦੀ ਕੋਈ ਆਧਾਰ ਨਹੀਂਗਾ, ਜਿਨ੍ਹਾਂ ਦੀਆਂ ਜ਼ਮਾਨਤਾਂ ਦੋ ਵਾਰ ਜ਼ਬਤ ਹੋ ਗਈਆਂ, ਮੈਂ ਨਾਮ ਲੈਣਾ ਵੀ ਮੁਨਾਸਬ ਨਹੀਂ ਸਮਝਦਾ, ਜਿਹਨੂੰ ਨਾ ਕੋਈ ਤਮੀਜ਼ ਆ ਗੱਲ ਕਰਨ ਦੀ, ਉਹਦੇ ਆਪਣੇ ਪਿਓ ਨੂੰ ਐਦਾਂ ਹੀ ਗਲਤ ਕੰਮ ਕਰਕੇ, ਕੁਦਰਤ ਤਾਂ ਇੱਥੇ ਹੀ ਆ, ਕਰਮਾਂ ਦਾ ਫਲ ਤਾਂ ਇੱਥੇ ਮਿਲ ਜਾਣਾ। ਉਹ ਬਿਮਾਰ ਪਿਆ ਵਾ, ਦਿਮਾਗ ਉਹਦਾ ਕੰਮ ਨਹੀਂ ਕਰਦਾ ਅੱਜ, ਲੇਕਿਨ ਪਰਚੇ ਤੋਂ ਬਗੈਰ ਤਾਂ ਉਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ। ਔਰ ਗੁਰੂ ਤੇਗ ਬਹਾਦਰ ਸਾਹਿਬ ਵਾਲੇ ਗੁਰਪੁਰਬ ਵਾਲੇ ਦਾ ਲੱਖ ਲਾਹਨਤ ਉਹ ਤੁਹਾਡੇ ਬੋਕਰ ਵਾਲਿਓ, ਉਹ ਲੱਖ ਲਾਹਨਤ ਭਗਵੰਤ ਮਾਨ ਤੇਰੀ ਪੁਲਿਸ ਤੇ। ਔਰ ਸਰਾਸਰ ਝੂਠਾ ਪਰਚਾ। ਅਖੇ ਜੀ ਜਿਹੜਾ ਇਹਨਾਂ ਨੇ ਇੱਕ ਗੋਦਾਮ ਬਣਾਇਆ ਸੀਗਾ, ਉਹਦੇ ਵਿੱਚ ਸਰਕਾਰੀ ਸਮਾਨ ਪਾਇਆ ਗਿਆ, ਸਰਕਾਰੀ ਸਮਾਨ। ਐਵੇਂ ਹੀ ਇੱਕ ਪਹਿਲਾਂ ਅੱਜ ਤੋਂ 3-4 ਮਹੀਨੇ ਇੱਕ ਅਖੇ ਇੱਕ ਗੰਢ ਵਿੱਚ ਜੀਪੀਐਸ ਲੱਗੀ ਸੀ। ਕਿਸੇ ਯਾਰ ਪਸ਼ੂਆਂ ਨੂੰ ਅਚਾਰ ਦੇਣ ਵਾਲੀ ਕਿਸੇ ਗੰਢ ਵਿੱਚ ਜੀਪੀਐਸ ਲੱਗ ਸਕਦੀ ਹੈ? ਅਖੇ ਜੀ ਉਹਦੇ ਜੀਪੀਐਸ ਲੱਗੀ ਸੀ। ਉਹ ਗੰਢ ਫਿਰ ਨਡਾਲਿਓਂ ਤੁਰੀ, ਪਤਾ ਨਹੀਂ ਕਿੱਧਰ ਰਮੀਦੀ ਚਲੇ ਗਈ, ਫਿਰ ਰਮੀਦੀ ਤੋਂ ਘੁੰਮ ਕੇ ਪਤਾ ਨਹੀਂ ਕਿੱਥੇ ਚਲੀ ਗਈ, ਤੇ ਫਿਰ ਉਹ ਚਲੀ ਗਈ ਮੰਡ ਵਿੱਚ। ਤੇ ਜਿਹੜੇ ਲੋਕਾਂ ਨੇ ਸਮਾਨ ਵੰਡਿਆ ਜੀ, ਇਹ ਸਰਕਾਰੀ ਸਮਾਨ ਹੀ ਵੰਡਿਆ ਜਾ ਰਿਹਾ ਸੀਗਾ। ਸਰਕਾਰੀ ਸਮਾਨ ਤਾਂ ਤੁਹਾਡਾ ਹੁਣ ਵੀ ਨਹੀਂ ਲੈ ਕੇ ਰਾਜੀ ਕੋਈ। ਤੁਹਾਡਾ ਨਾ ਤੁਸੀਂ ਦਿੱਤਾ, ਨਾ ਹੜ੍ਹ ਪੀੜਤਾਂ ਨੂੰ ਅੱਜ ਤੱਕ ਜਿਹੜਾ ਹੈਗਾ ਉਹਨਾਂ ਨੂੰ 20,000 ਰੁਪਏ ਕਿੱਲੇ ਦਾ ਮੁਆਵਜ਼ਾ ਦਿੱਤਾ ਸੀਗਾ। ਉਹ ਇੱਕ ਦੋ ਪੈਸੇ ਲੋਕਾਂ ਨੂੰ ਦੇ ਕੇ ਤੇ ਬੱਲੇ ਬੱਲੇ ਕਰਾਈ ਜਾਂਦੇ, ਇਸ਼ਤਿਹਾਰ ਲਾ ਲਾ ਕੇ, ਜਿਵੇਂ ਸਾਰੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਰਾ ਪੰਜਾਬ, ਸਾਰੇ ਖੰਭੇ, ਸਾਰੀਆਂ ਗਲੀਆਂ ਕੂਚੀਆਂ ਭਰੀਆਂ ਪਈਆਂ। ਪਬਲਿਸਿਟੀ ਕਰਨ ਤੋਂ ਇਲਾਵਾ ਤੁਹਾਨੂੰ ਕੋਈ ਕੰਮ ਹੈ ਇਸ ਸਰਕਾਰ ਨੂੰ? ਲੇਕਿਨ ਮੈਨੂੰ ਬੜਾ ਅਫਸੋਸ ਹੋਇਆ, ਮੈਂ ਤਾਂ ਥੋੜ੍ਹਾ ਲੇਟ ਪਹੁੰਚਿਆ। ਇਹਨਾਂ ਨੇ ਪਹਿਲਾਂ ਸਾਰੇ ਗੈਰਤਮੰਦ ਬੰਦਿਆਂ ਨੇ ਪਹਿਲਾਂ ਧਰਨਾ ਦਿੱਤਾ ਜੀ ਸੁਭਾਨਪੁਰ ਦਾ ਜਿਹੜਾ ਨਡਾਲੇ ਦੀ ਚੌਂਕੀ ਆ ਸਾਡੇ, ਕਿਉਂਕਿ ਦੋ ਬੰਦੇ ਗ੍ਰਿਫਤਾਰ ਕੀਤੇ ਨੇ, ਪੰਜ ਬੰਦਿਆਂ ਨੂੰ ਇਹਨਾਂ ਨੇ ਨਾਮਜ਼ਦ ਕੀਤਾ, ਸੱਤਾਂ ਨੂੰ ਟੋਟਲ ਇਹਦੇ ਚ ਨਾਮਜ਼ਦ ਕੀਤਾ। ਉਹਨਾਂ ਦੇ ਪਿੱਛੇ ਸਾਰੇ ਜਿਹੜੇ ਪਤਵੰਤੇ ਸੱਜਣ ਤੁਸੀਂ ਦੇਖ ਰਹੇ, ਇਹਨਾਂ ਨੇ ਜਾ ਕੇ ਉੱਥੇ ਮੁਜ਼ਾਹਰਾ ਕੀਤਾ। ਪੁਲਿਸ ਨੇ ਉਹਨਾਂ ਨੂੰ ਫਿਰ ਲਿਆ ਕੇ ਇੱਥੇ ਜਿਹੜਾ ਹੈਗਾ ਜੱਜ ਸਾਹਿਬ ਦੇ ਪੇਸ਼ ਕੀਤਾ। ਹਲੇ ਅੰਦਰ ਸਾਡੇ ਬੰਦੇ ਦੋ ਅੰਦਰ ਜਿਹੜੇ ਨੇ, ਔਰ ਪੁਲਿਸ ਨੇ ਰਿਮਾਂਡ ਵੀ ਨਹੀਂ ਮੰਗਿਆ। ਫਿਰ ਚੋਰੀ ਕਾਹਦੀ ਹੋਈ ਜੀ? ਜੇ ਤੁਸੀਂ ਚੋਰੀ ਦਾ ਮਟੀਰੀਅਲ ਰਿਕਵਰ ਹੀ ਨਹੀਂ ਕਰਨਾ ਤੇ ਫਿਰ ਚੋਰੀ ਕਾਹਦੀ ਹੋਈ? ਕੋਈ ਰਿਮਾਂਡ ਨਹੀਂ ਮੰਗਿਆ, ਹੁਣ ਇਹਨਾਂ ਨੂੰ ਜੇਲ੍ਹ ਭੇਜ ਦੇਣ ਲੱਗੇ ਜੀ। ਬਸ ਕਿ ਕਿਸੇ ਤਰੀਕੇ ਨਾਲ ਬੋਕਰ ਦੀ ਪਿਆਸ ਬੁੱਝ ਜੇ ਬਦਲਾਖੋਰੀ ਦੀ। ਇਹਦੇ ਨਾਲੋਂ ਚੰਗਾ ਤੁਸੀਂ ਮੇਰੇ ਤੇ ਪਰਚੇ ਦਰਜ ਕਰ ਲਓ ਜਿਹੜੇ ਕਰਨੇ। ਰਹੇਗੀ ਤੁਹਾਡੀ ਕੋਈ ਪੰਜ ਤੁਸੀਂ ਪਹਿਲਾਂ ਕੀਤੇ ਆ, ਅਗਰ ਤੁਹਾਡੀ ਅੱਗ ਨਹੀਂ ਬੁਝੀ ਹੋਰ ਪਰਚੇ ਦਰਜ ਕਰ ਲਓ, ਮੈਂ ਤਿਆਰ ਬੈਠਾ। ਬਟ ਘੱਟੋ ਘੱਟ ਯਾਰ ਜਿਹੜੇ ਲੋਕ ਇਨਸਾਫ ਪਸੰਦ ਆ, ਉਹਦਾ ਨਿਰਮਲ ਸਿੰਘ ਦਾ ਬੇਟਾ ਖੜ੍ਹਾ ਮੇਰੇ ਲਾਗੇ ਆ, ਦੇਖੋ, ਤੁਹਾਨੂੰ ਲੱਗਦਾ ਇਹ ਪਰਿਵਾਰ ਕੋਈ ਚੋਰਾਂ ਦਾ ਪਰਿਵਾਰ ਹੈ? ਸਾਰੇ ਇੱਕ ਤੋਂ ਇੱਕ ਗੁਰੂ ਦੇ ਫਲਸਫੇ 'ਚ ਯਕੀਨ ਕਰਨ ਵਾਲੇ ਬੰਦੇ ਨੇ ਔਰ ਉਹਨਾਂ ਨੂੰ ਅੱਜ ਜਿਹੜਾ ਹੈ ਝੂਠੇ ਮੁਕੱਦਮੇ 'ਚ। ਮੈਂ ਸਾਰੀ ਦੁਨੀਆ 'ਚ ਬੈਠੇ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹ ਜਿਹੜੀ ਪਾਰਟੀ ਆ ਨਾ, ਇਹ ਰੱਜ ਕੇ ਐਂਟੀ ਸਿੱਖ ਆ। ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਤਾਂ ਆਪਾਂ ਨੂੰ ਇਸ਼ਤਿਹਾਰ ਤਾਂ ਲਾਤੇ ਨੇ। ਗੁਰੂ ਤੇਗ ਬਹਾਦਰ ਨੇ ਤਾਂ ਜ਼ੁਲਮ ਤੇ ਤਸ਼ੱਦਦ ਦੇ ਖਿਲਾਫ ਤਾਂ ਜਿਹੜੀ ਸੀ ਸ਼ਹਾਦਤ ਦਿੱਤੀ ਆ। ਤੇ ਅੱਜ ਉੱਥੇ ਵਿਧਾਨ ਸਭਾ 'ਚ ਮੈਂ ਕਿਹਾ ਮੈਨੂੰ 2 ਮਿੰਟ ਦਾ ਟਾਈਮ ਦਿਓ, ਮੈਂ ਤੁਹਾਨੂੰ ਦੱਸਦਾ। ਗੁਰੂ ਤੇਗ ਬਹਾਦਰ ਸਾਹਿਬ ਦਾ ਫਲਸਫਾ ਸੀਗਾ ਕਿ ਉਹ ਮਨੁੱਖੀ ਅਧਿਕਾਰਾਂ ਦੀ ਸਭ ਤੋਂ ਵੱਡੇ ਪੈਰੋਕਾਰ ਸੀ ਉਸ ਸਦੀ ਦੇ, ਤੇ ਉਹਨਾਂ ਨੇ ਤਸ਼ੱਦਦ ਤੇ ਜ਼ੁਲਮ ਦੇ ਖਿਲਾਫ ਆਪਣੀ ਸ਼ਹਾਦਤ ਦਿੱਤੀ। ਤੇ ਤੁਸੀਂ ਦੱਸੋ ਮੈਨੂੰ, ਪੰਜਾਬ ਦੇ ਵਿੱਚ ਕੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਫਲਸਫੇ ਨੂੰ ਲਾਗੂ ਕੀਤਾ ਕਿ ਉਹਦੇ ਉਲਟ ਚੱਲ ਰਹੇ ਹੋ? 100% ਉਲਟ ਚੱਲ ਰਹੇ ਨੇ। ਅੱਜ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦਾ ਦੌਰ ਹੈ, ਨਿਰਦੋਸ਼ ਲੋਕਾਂ ਨੂੰ ਮਾਰਿਆ ਜਾਂਦਾ। ਅੱਜ ਪੰਜਾਬ ਦੇ ਵਿੱਚ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਦੂਜੇ ਸੂਬਿਆਂ 'ਚ ਭੇਜਿਆ ਹੋਇਆ। ਅੱਜ ਪੰਜਾਬ ਦੇ ਵਿੱਚ ਜਿਹੜਾ ਪੰਜਾਬ 'ਚੋਂ ਮਾੜੀ ਜਿਹੀ ਕੋਈ ਵਿਰੋਧ ਕਰਦਾ, ਉਹਦੇ ਤੇ ਝੂਠੇ ਪਰਚੇ, ਜੇਲ੍ਹਾਂ, ਕੁੱਟ ਮਾਰ, ਮਲਟੀਪਲ ਕੇਸਸ, ਆਪੋਜੀਸ਼ਨ 'ਚ ਕੋਈ ਬੋਲਦਾ ਉਹਦੇ ਤੇ ਪਰਚੇ। ਔਰ ਇਹ ਪਰਚਿਆਂ ਦੀ ਪੋਲਿਟਿਕਸ ਅੱਜ 13,000 ਪਿੰਡਾਂ ਤੱਕ, ਗਲੀਆਂ ਕੂਚਿਆਂ ਤੱਕ, ਥੱਲੇ ਤੱਕ ਲੈ ਆਏ ਨੇ।
ਜਦੋਂ ਜਦੋਂ ਕੋਈ 300 ਸਾਲਾ ਆਇਆ, ਕੋਈ ਨਾ ਕੋਈ ਦਿਹਾੜਾ ਆਇਆ, ਚਾਹੇ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਰਹੀ ਹੋਏ, ਕੋਈ ਨਾ ਕੋਈ ਘੋਸ਼ਣਾਵਾਂ ਕੇਂਦਰ ਵੱਲੋਂ ਵੱਡੀਆਂ ਵੱਡੀਆਂ ਹੋਈਆਂ ਔਰ ਉਹਨਾਂ ਨੂੰ ਉਹਨਾਂ ਨੇ ਪੂਰਾ ਕੀਤਾ। ਲੇਕਿਨ ਪੰਜਾਬ ਦੀ ਸਰਕਾਰ ਨੇ ਤੋਂ ਨਿਰਾਸ਼ਾ ਜਿਹੜੀ ਹੈ ਹੱਥ ਲੱਗੀ ਹੈ। ਔਰ ਮੇਰਾ ਇਹ ਮੰਨਣਾ ਹੈ ਕਿ ਇਹ ਵਿਸ਼ੁੱਧ ਧਾਰਮਿਕ ਔਰ ਸ਼ਹੀਦਾਂ ਨੂੰ ਯਾਦ ਕਰਨ ਦਾ ਦਿਹਾੜਾ ਸੀ, ਇਹਦੇ ਤੇ ਰਾਜਨੀਤੀ ਕਰਨਾ ਦੁਰਭਾਗਯਪੂਰਨ ਹੈ। ਕੁਝ ਜਗ੍ਹਾਵਾਂ ਨੂੰ ਤੇ ਛੱਡ ਦੇਣਾ ਚਾਹੀਦਾ ਰਾਜਨੀਤੀ ਕਰਨ ਨੂੰ। ਵਿਧਾਨ ਸਭਾ ਦਾ ਅਖਾੜਾ, ਝੂਠ ਦੇ ਝੂਠ ਦੇ ਕਈ ਪ੍ਰਸਤਾਵ ਤੁਸੀਂ ਲੈ ਕੇ ਆਉਂਦੇ ਹੋ ਬਾਅਦ ਚ, ਜਿਹਦਾ ਕੋਈ ਰਿਜ਼ਲਟ ਨਹੀਂ ਨਿਕਲਦਾ। ਕਮ ਸੇ ਕਮ ਗੁਰੂ ਤੇਗ ਬਹਾਦਰ ਜੀ ਦੀ ਔਰ ਸ਼ਹੀਦਾਂ ਦੀ ਆੜ ਨਹੀਂ ਲੈਣੀ ਚਾਹੀਦੀ ਸੀ, ਇਹ ਮੇਰਾ ਕਹਿਣਾ।
ਸ਼ਰਮਾ ਜੀ, ਇੱਕ ਚੰਡੀਗੜ੍ਹ ਯੂਨੀਵਰਸਿਟੀ ਨੂੰ ਲੈ ਕੇ ਬੜਾ ਵਿਵਾਦ ਹੋ ਰਿਹਾ, ਕਹਿੰਦੇ ਸੀਨੇਟ ਦੀ ਕਹਿੰਦੇ ਚੋਣ ਨਹੀਂ ਕਰਾਈ ਜਾ ਰਹੀ, ਕਿਸ ਤਰ੍ਹਾਂ ਹੈ ਸਰ?
ਵੱਡੀ ਕਾਲ ਦਿੱਤੀ ਹੈ।
ਐਸਾ ਕਿ ਇੱਕ ਪ੍ਰੋਸੀਜਰ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦ ਚੋਣ ਦੀ ਘੋਸ਼ਣਾ ਜਿਹੜੀ ਹੈ ਹੋਣ ਵਾਲੀ ਹੈ। ਔਰ ਕਿਤੇ ਵੀ ਕੇਂਦਰ ਦੀ ਨੀਅਤ ਕਿਸੇ ਨੂੰ ਧਿਆਨ ਦੀ ਨਹੀਂ ਹੈ। ਲੇਕਿਨ ਮੈਂ ਐਵੇਂ ਲਾਈਟ ਮੂਡ ਜੀ ਇੱਕ ਗੱਲ ਕਹਿਣਾ, ਚੰਡੀਗੜ੍ਹ ਦੇ ਅੰਦਰ ਤੇ ਚੋਣ ਹੋ ਜਾਏਗੀ ਔਰ ਉਹਦੀ ਘੋਸ਼ਣਾ ਵੀ ਹੋ ਜਾਏਗੀ, ਉਹਦਾ ਜੋ ਪ੍ਰੋਸੀਜਰ ਹੁੰਦਾ ਉਹਨੂੰ ਅਡਾਪਟ ਵੀ ਹੋ ਜਾਏਗਾ। ਚੰਡੀਗੜ੍ਹ ਦਾ ਸਿਸਟਮ ਅੱਛਾ ਹੈ ਨਾ, Punjab university ਦਾ ਸਿਸਟਮ ਅੱਛਾ ਹੈ ਨਾ, ਇਹਦਾ ਮਤਲਬ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦਾ ਮੁੱਖ ਮੰਤਰੀ ਜੀ ਜਰਾ ਅੱਗੇ ਆ ਕੇ ਪੰਜਾਬ ਦੀਆਂ ਯੂਨੀਵਰਸਿਟੀਆਂ 'ਚ ਵੀ ਉਹਨੂੰ ਲਾਗੂ ਕਰਾਉਣ।
Punjab University,
ਉੱਥੇ ਤੇ ਸਟੂਡੈਂਟ ਦੇ ਚੁਣਾਵ ਤੱਕ ਬੰਦ ਕਰਤੇ ਦੇ ਤੁਸੀਂ, ਚਾਹੇ ਪੰਜਾਬੀ ਯੂਨੀਵਰਸਿਟੀ ਹੋਏ, ਚਾਹੇ ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਏ, ਚਾਹੇ ਫਰੀਦਾ ਬਾਬਾ ਫਰੀਦ, ਉੱਥੇ ਤੇ ਤੁਸੀਂ ਸਾਰੀਆਂ ਨੋਮੀਨੇਸ਼ਨ ਨੇਟ ਕਰਦੇ ਹੋ, ਸਾਰੀਆਂ ਪੋਸਟਾਂ, ਸੈਨੇਟ ਸੁਨੇਟ ਕੁਝ ਨਹੀਂ ਹੈ।
ਸਾਰੀਆਂ
ਮੈਂ ਕਹਿੰਦਾ ਇਹ ਸੁੰਦਰ ਜਿਹੜਾ ਪ੍ਰੋਸੈਸ ਹੈ, ਇਹ ਪੂਰੇ ਪੰਜਾਬ 'ਚ ਲਾਗੂ ਹੈ। ਇਹ ਬੀਜੇਪੀ ਦੀ ਡਿਮਾਂਡ ਹੈ। ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦਾ ਚੁਣਾਵ ਹੋਏਗਾ, ਹਰ ਹਾਲਤ 'ਚ ਹੋਏਗਾ। ਇਹਦੇ ਉੱਤੇ ਰਾਜਨੀਤੀ ਕਰਨ ਤੋਂ ਵੀ ਬਾਜ਼ ਆਓ। ਵਿਦਿਆਰਥੀਆਂ ਦਾ ਮਾਮਲਾ ਵਿਦਿਆਰਥੀਆਂ ਤੱਕ ਰਹਿਣ ਦਿਓ। ਹਰ ਵੇਲੇ ਪੰਜਾਬ ਦੀਆਂ ਭਾਵਨਾਵਾਂ ਨਾਲ ਖੇਲਣਾ, ਪੰਜਾਬ ਦੀਆਂ ਭਾਵਨਾਵਾਂ ਦੀ ਆੜ ਲੈ ਕੇ ਨਾਕਾਮੀਆਂ ਛੁਪਾਉਣਾ ਬੰਦ ਕਰਨ। ਔਰ ਨਹੀਂ ਤੇ ਕਾਂਗਰਸ ਤਾਂ ਫਸੀ ਹੈ। ਅਗਰ ਅੱਜ ਇਹ ਮਸਲੇ ਹੈਗੇ ਨੇ, ਅਗਰ ਪਾਣੀ ਦਾ ਮਸਲਾ ਹੈ, ਅਗਰ ਚੰਡੀਗੜ੍ਹ ਪੰਜਾਬ ਦਾ ਅਧਿਕਾਰ ਹੋਣ ਦੇ ਬਾਵਜੂਦ ਵੀ ਪੰਜਾਬ ਦਾ ਹਿੱਸਾ ਨਹੀਂ ਬਣ ਪਾਇਆ, ਕੌਣ ਦੋਸ਼ੀ ਉਹਦੇ ਲਈ? ਕਿਹਦੀ ਸਰਕਾਰ ਸੀ ਉਸ ਵੇਲੇ? ਕਿਆ ਪ੍ਰਤਾਪ ਬਾਜਵਾ ਉਹਦੇ ਲਈ ਮਾਫੀ ਮੰਗਣਗੇ? ਆਪਣੇ ਨੇਤਰਿਤਵ ਦੀ ਨਿਖੇਧੀ ਕਰਨਗੇ ਕਿ ਜਦੋਂ ਪੰਜਾਬ ਦਾ ਪੁਨਰਗਠਨ ਹੋਇਆ, ਚੰਡੀਗੜ੍ਹ ਕਿਉਂ ਨਹੀਂ ਦਿੱਤਾ ਗਿਆ? ਕਿਆ ਉਸ ਵੇਲੇ ਦਾ ਜਿਹੜਾ ਕਾਂਗਰਸ ਦਾ ਨੇਤਰਿਤਵ ਹੈ, ਉਹਦਾ ਵਿਰੋਧ ਕਰਨਗੇ, ਉਹਦੀ ਨਿਖੇਧੀ ਕਰਨਗੇ? ਐਵੇਂ ਉਂਗਲੀ ਨੂੰ ਖੂਨ ਲਾ ਕੇ ਸ਼ਹੀਦ ਹੋ ਕੇ ਬਾਂਗਾਂ ਮਾਰੀ ਜਾਣੀਆਂ। ਮੋਦੀ ਤਾਂ 11 ਸਾਲ ਤੋਂ ਆਇਆ। ਇਹ ਜਿਹੜੇ ਇਹ ਦਾਜ ਚ, ਵਿਰਾਸਤ ਚ ਮਿਲੀਆਂ ਚੀਜ਼ਾਂ, ਜਿਹਨੂੰ ਉਹ ਧੀਰੇ ਧੀਰੇ ਠੀਕ ਕਰ ਰਹੇ ਨੇ। ਇਹ ਗੱਲ ਪੰਜਾਬੀਆਂ ਨੂੰ ਵੀ ਸਮਝਣੀ ਚਾਹੀਦੀ ਹੈ। ਪੰਜਾਬ, ਪੰਜਾਬੀਅਤ ਔਰ ਪੰਜਾਬ ਦੇ ਜੁੜੇ ਮੁੱਦਿਆਂ ਨਾਲ ਮੋਦੀ ਸਾਹਿਬ ਜਿੰਨਾ ਪਿਆਰ ਕਰਦੇ ਨੇ, ਅੱਜ ਤੱਕ ਕੋਈ ਕਿਸੇ ਪ੍ਰਧਾਨ ਮੰਤਰੀ ਨੇ ਓਨਾ ਪਿਆਰ ਨਹੀਂ ਕੀਤਾ। ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ, ਬਾਬਾ ਨਾਨਕ ਨੇ ਮੋਦੀ ਕੋਲੋਂ ਸੇਵਾ ਲਈ। ਇਹ ਤਾਂ ਪਤਾ ਨਹੀਂ ਕਿਹਨਾਂ ਕਿਹਨਾਂ ਦੀ ਢੰਡੋਰਾ ਪਿੱਟਦੇ ਰਹੇ। ਗੁਰੂ ਪੁੱਤਰਾਂ ਦਾ, ਸਾਹਿਬਜ਼ਾਦਿਆਂ ਦਾ, ਚਾਰੇ ਸਾਹਿਬਜ਼ਾਦਿਆਂ ਦਾ ਬਲੀਦਾਨ ਵਿਸ਼ਵ ਵਿਆਪੀ ਬਣਾਇਆ ਵੀਰ ਬਾਲ ਦਿਵਸ ਦੀ ਘੋਸ਼ਣਾ ਕਰਕੇ। ਇਹ ਸਾਡੇ ਨਾਲ ਗੱਲਾਂ ਕਰਨਗੇ? ਅਸੀਂ ਪੰਜਾਬ 'ਚ ਜੀਂਦੇ ਹਾਂ, ਪੰਜਾਬ ਲਈ ਜੀਂਦੇ ਹਾਂ, ਪੰਜਾਬੀਅਤ ਲਈ ਜੀਂਦੇ ਹਾਂ ਔਰ ਪੰਜਾਬ ਦੇ, ਲੇਕਿਨ ਅਸੀਂ ਧਰਮ ਦੀ ਆੜ ਨਹੀਂ ਲੈਂਦੇ। ਅਸੀਂ ਪੰਜਾਬ ਨੂੰ ਵਿਕਸਿਤ ਪੰਜਾਬ ਬਣਾਉਣਾ ਚਾਹੁੰਦੇ ਹਾਂ। ਦੂਜੇ ਸਟੇਟਾਂ ਦੇ ਨਾਲ ਉਹਦੀ ਜਿਹੜੀ ਗਣਨਾ ਹੈ, ਵੀਰਤਾ ਲਈ ਗਣਨਾ ਹੋਏ, ਉਹਦੀ ਵਿਕਾਸ ਲਈ, ਬੇਰੁਜ਼ਗਾਰੀ, ਕਿਸਾਨ, ਇਹਨਾਂ ਸਾਰੀਆਂ ਚੀਜ਼ਾਂ ਤੋਂ ਪੰਜਾਬ ਬਾਹਰ ਨਿਕਲੇ, ਨਸ਼ੇ ਤੋਂ ਬਾਹਰ ਨਿਕਲੇ। ਇਹਦੇ ਤੇ ਚਰਚਾ ਨਹੀਂ ਕਰਨੀ ਇਹਨਾਂ ਨੇ। ਨਾ ਇਹ ਨਸ਼ੇ ਤੇ ਚਰਚਾ ਕਰਦੇ ਨੇ, ਨਾ ਕਾਨੂੰਨ ਵਿਵਸਥਾ ਤੇ ਚਰਚਾ ਕਰਦੇ ਨੇ। ਜਾਂ 13 ਸਾਲ ਦੀ ਬੱਚੀ ਦੇ ਨਾਲ ਜਲੰਧਰ 'ਚ ਬਲਾਤਕਾਰ ਹੋ ਜਾਂਦਾ, ਲੁਧਿਆਣੇ ਦੇ ਅੰਦਰ 4 ਸਾਲ ਦੀ ਬੱਚੀ ਦੇ ਨਾਲ ਕੁਕਰਮ ਹੋ ਜਾਂਦਾ, ਉਹਦੇ ਤੇ ਕੋਈ ਚਰਚਾ ਨਹੀਂ ਹੈ। ਰੋਜ਼ ਪੰਜਾਬ ਦੇ ਅੰਦਰ ਗੋਲੀ ਚੱਲਦੀ ਹੈ। ਇਹ ਬੰਗਾ ਦੇ ਅੰਦਰ 40 ਗੋਲੀਆਂ ਚੱਲ ਗਈਆਂ, ਉਸ ਤੋਂ ਪਹਿਲਾਂ ਫਿਰੋਜ਼ਪੁਰ ਦੇ ਅੰਦਰ ਹੱਤਿਆ ਹੋ ਜਾਂਦੀ ਹੈ। ਪੰਜਾਬ ਦੇ ਬੇਸਿਕ ਮੁੱਦਿਆਂ ਤੋਂ ਧਿਆਨ ਜਦੋਂ ਜਦੋਂ, ਚਾਹੇ ਉਹ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਜਦੋਂ ਜਦੋਂ ਇਹ ਫੇਲ ਹੁੰਦੀ ਹੈ, ਇਹ ਪੰਜਾਬੀ ਕਿਉਂਕਿ ਵਿਚਾਰਾ ਦਿਲ ਨਾਲ ਸੋਚਦਾ, ਉਹ ਸਾਡੇ ਦਿਲਾਂ ਨਾਲ ਖੇਲਦੇ ਨੇ। ਇਹਨਾਂ ਤੋਂ ਬਾਜ਼ ਆਓ, ਇਹਨਾਂ ਕੋਲੋਂ ਪੰਜਾਬ ਦਾ ਕੋਈ ਭਲਾ ਨਹੀਂ ਹੋਣ ਵਾਲਾ।
ਜਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਕੰਮ ਕਰ ਰਿਹਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਔਰ ਫਰਜ਼ ਵੀ ਬਣਦਾ, ਚਾਹੇ ਕੋਈ ਚੁਣਿਆ ਹੋਇਆ ਐਮਐਲਏ ਹੈ, ਚਾਹੇ ਮੌਕੇ ਦਾ ਕੋਈ ਅਫਸਰ ਹੈ, ਐਸਐਚਓ ਹੈ, ਐਸਐਸਪੀ ਸਾਹਿਬ ਨੇ, ਸਾਰਿਆਂ ਦੀ ਡਿਊਟੀ ਇਹ ਬਣਦੀ ਹੈ ਕਿ ਇਨਸਾਫ ਦੇਣ। ਜੇ ਲੋਕਾਂ ਨੂੰ ਨਾ ਚੁਣੇ ਹੋਏ ਨੁਮਾਇੰਦਿਆਂ ਤੋਂ ਇਨਸਾਫ ਮਿਲੇ, ਨਾ ਪ੍ਰਸ਼ਾਸਨ ਤੋਂ ਇਨਸਾਫ ਮਿਲੇ, ਫਿਰ ਲੋਕ ਕਿੱਥੇ ਜਾਣਗੇ? ਫਿਰ ਲੋਕਾਂ ਕੋਲੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ ਤੋਂ ਬਿਨਾਂ ਕੋਈ ਚਾਰਾ ਨਹੀਂ। ਸੋ ਇਸ ਕਰਕੇ ਇਨਸਾਫ ਕਿੰਨਾ ਮਹਿੰਗਾ ਹੋ ਗਿਆ, ਇਹ ਆਮ ਲੋਕਾਂ ਦੀ ਪਹੁੰਚ ਤੋਂ ਕਿੰਨਾ ਕੁ ਦੂਰ ਹੋ ਗਿਆ, ਆਪਾਂ ਸਾਰੇ ਇਸ ਗੱਲ ਨੂੰ ਮਹਿਸੂਸ ਕਰ ਸਕਦੇ ਹਾਂ। ਸੋ ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਹਾਈ ਕੋਰਟ ਦਾ ਕਿ ਉਹਨਾਂ ਨੇ ਇਸ ਨੂੰ ਗੰਭੀਰਤਾ ਨਾਲ ਲੈ ਕੇ ਪਰਚਾ ਦਰਜ ਕਰਵਾਇਆ। ਪਰੰਤੂ ਹੁਣੇ ਜੋ ਨਜਾਇਜ਼ ਪਰਚਾ ਹੋਇਆ, ਅਸੀਂ ਇਹਦੀ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ ਔਰ ਪੁਲਿਸ ਪ੍ਰਸ਼ਾਸਨ ਨੂੰ ਇੱਕ ਅਲਟੀਮੇਟਮ ਦਿੰਦੇ ਹਾਂ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜੇ ਨਜਾਇਜ਼ ਦਰਜ ਕੀਤਾ ਹੋਇਆ ਪਰਚਾ ਇਹਨਾਂ ਨੇ ਕੈਂਸਲ ਨਾ ਕੀਤਾ, ਤਾਂ ਅਸੀਂ 3 ਦਸੰਬਰ ਨੂੰ ਐਸਐਸਪੀ ਦਫ਼ਤਰ ਵਿਖੇ ਪਾਰਟੀ ਵੱਲੋਂ ਬਹੁਤ ਵੱਡੇ ਪੱਧਰ ਤੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਦੀਆਂ ਵਧੀਕੀਆਂ ਮਲੇਰਕੋਟਲਾ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ। ਪੁਲਿਸ ਦੀ ਡਿਊਟੀ ਲੋਕਾਂ ਨੂੰ ਇਨਸਾਫ ਦੇਣਾ, ਲੋਕਾਂ ਦੇ ਹੱਕਾਂ ਦੀ ਰਾਖੀ ਕਰਨਾ, ਹੱਕ ਸੱਚ ਦੀ ਪਛਾਣ ਕਰਨਾ, ਨਾ ਕਿ ਸਿਆਸੀ ਦਬਾਅ ਹੇਠ ਉਹਨਾਂ ਪਦਵੀਆਂ ਤੇ ਬੈਠ ਕੇ ਤੁਸੀਂ ਵਧੀਕੀਆਂ ਕਰੋ। ਔਰ ਤੁਹਾਨੂੰ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਉਹਨੂੰ ਇਸ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਕਿ 307 ਦੇ ਪਰਚੇ ਦੀ ਜਾਂ ਜਿਹੜੀ ਧਾਰਾ ਬਦਲ ਗਈ, ਹੁਣ ਉਹਦਾ ਰੂਪ ਬਦਲ ਗਿਆ, ਇਰਾਦਾ ਕਤਲ ਦੇ ਪਰਚੇ ਦਾ ਇੱਕ ਆਮ ਗਰੀਬ ਲੋਕਾਂ ਨੂੰ ਭੁਗਤਣਾ ਕਿੰਨਾ ਕੁ ਔਖਾ ਹੁੰਦਾ, ਕਿੱਥੋਂ ਕਿੱਥੋਂ ਜਾ ਕੇ ਉਹਦੀਆਂ ਨਜਾਇਜ਼ ਪਰਚਿਆਂ ਜ਼ਮਾਨਤਾਂ ਹੋਣੀਆਂ ਨੇ, ਹੋਣੀਆਂ ਨੇ ਕਿ ਨਹੀਂ ਹੋਣੀਆਂ ਨੇ, ਔਰ ਕਿੰਨਾ ਉਹਨਾਂ ਗਰੀਬ ਲੋਕਾਂ ਦੀ ਮਾਨਸਿਕ ਤੌਰ ਤੇ ਉਹਨਾਂ ਨੇ ਉਸ ਕਸ਼ਟ ਚੋਂ ਲੰਘਣਾ ਹੈ, ਉਸ ਚੀਜ਼ ਦਾ ਉਹਨਾਂ ਲੋਕਾਂ ਨੂੰ ਅਹਿਸਾਸ ਹੋਣਾ ਚਾਹੀਦਾ ਜਿਹੜੇ ਉਹਨਾਂ ਕੁਰਸੀਆਂ ਤੇ ਬੈਠੇ ਨੇ। ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਹਾਡੇ ਨੱਕ ਥੱਲੇ ਇਹ ਚੀਜ਼ਾਂ ਹੋ ਰਹੀਆਂ, ਤੁਸੀਂ ਇਸ ਦੇ ਜ਼ਿੰਮੇਵਾਰ ਹੋ ਨਹੀਂ ਹੋ, ਮੈਂ ਨਹੀਂ ਇਸ ਗੱਲ 'ਚ ਪੈਂਦਾ, ਪਰੰਤੂ ਜੇ ਤੁਸੀਂ ਦਬਾਅ ਹੇਠ ਵੀ ਕਰਿਆ, ਤੁਹਾਡੀ ਆਤਮਾ ਨਾ ਵੀ ਮੰਨਦੀ ਹੋਵੇ, ਪਰੰਤੂ ਤੁਸੀਂ ਇਹ ਜੋ ਕੀਤਾ, ਇਹਦੇ ਲੇਖੇ ਹਰ ਵਿਅਕਤੀ ਨੂੰ ਆਪੋ ਆਪਣੇ ਢੰਗ ਨਾਲ ਦੇਣੇ ਪੈਣਗੇ। ਇਸ ਕਰਕੇ ਪੂਰਨ ਰੂਪ ਵਿੱਚ ਤੁਹਾਡਾ ਫਰਜ਼ ਬਣਦਾ ਕਿ ਇਹਦੀ ਤਫਤੀਸ਼ ਕਰੋ, ਤਫਤੀਸ਼ ਕਰਕੇ ਇਹਨੂੰ ਕੈਂਸਲ ਕਰੋ ਔਰ ਕੈਂਸਲ ਕਰਕੇ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨੂੰ ਇਨਸਾਫ ਦਿਓ। ਹਕੀਕਤ ਦੀ ਜਾਂਚ ਕਰੋ, ਛਾਣਬੀਣ ਕਰੋ, ਜੋ ਹਕੀਕਤ ਘਟਨਾ ਵਾਪਰੀ ਆ ਉਹਦੀ ਕਾਰਵਾਈ ਕਰੋ, ਨਾ ਕਿ ਤੁਸੀਂ ਇੱਕ ਝੂਠਾ ਪਰਚਾ ਦਰਜ ਕਰਕੇ ਕਿਸੇ ਵਿਅਕਤੀਆਂ ਤੇ ਇਰਾਦਾ ਕਤਲ ਦਾ ਪਰਚਾ ਦਰਜ ਕਰਕੇ ਉਹਨਾਂ ਨੂੰ ਐਡੇ ਵੱਡੇ ਸੰਕਟ 'ਚ ਪਾਵੋਗੇ। ਮੈਂ ਸਮਝਦਾ ਪੁਲਿਸ ਪ੍ਰਸ਼ਾਸਨ ਤੇ ਵੀ ਇੱਕ ਸਵਾਲੀਆ ਚਿੰਨ੍ਹ ਹੈ, ਇੱਕ ਧੱਬਾ ਹੈ, ਜਿਹਦੀ ਅਸੀਂ ਪੁਰਜ਼ੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਔਰ ਜੇ ਨਾ ਪੁਲਿਸ ਪ੍ਰਸ਼ਾਸਨ ਇਹਦੇ ਤੇ ਕੋਈ ਅਮਲ ਕੀਤਾ, ਤਾਂ ਮੈਂ ਆਪ ਇਸ ਕੇਸ ਦੀ ਪੈਰਵਾਈ ਕਰਕੇ, ਇੰਟਰਸਟ ਲੈ ਕੇ ਅਸੀਂ 3 ਦਸੰਬਰ ਨੂੰ ਐਸਐਸਪੀ ਦਫ਼ਤਰ ਵਿਖੇ ਇੱਕ ਵੱਡਾ ਧਰਨਾ ਜਿਹੜਾ ਰੱਖਾਂਗੇ, ਤਾਂ ਕਿ ਪੁਲਿਸ ਦੀ ਕਾਰਗੁਜ਼ਾਰੀ ਦਾ ਜਿਹੜਾ ਲੋਕਾਂ ਦੇ ਸਾਹਮਣੇ ਨੰਗੀ ਕਰ ਸਕੇ। ਪੰਜਾਬ ਦੇ ਬਹੁਤ ਮਸਲੇ ਨੇ, ਪੰਜਾਬ ਕੋਈ ਇਕੱਲੇ ਪੁਲਿਸ ਕੋਈ ਇਕੱਲੇ ਝੂਠੇ ਪਰਚੇ ਦਰਜ ਕਰਨ ਨੂੰ ਨਹੀਂ ਰੱਖੀ ਹੋਈ ਪੋਲੀਟੀਕਲ ਲੀਡਰਾਂ ਦੇ ਕਹੇ ਤੇ, ਉਹਨਾਂ ਦੇ ਅਕਾਮਾਂ ਦੇ ਕਹੇ ਤੇ। ਪੁਲਿਸ ਲਈ ਨਸ਼ੇ, ਪੁਲਿਸ ਲਈ ਜੂਇਆਂ ਦੇ ਅੱਡੇ, ਪੁਲਿਸ ਲਈ ਹੋਰ ਬਹੁਤ ਕਿਸਮ ਦੇ ਕ੍ਰਾਈਮ ਹੋ ਰਹੇ ਨੇ, ਨਜਾਇਜ਼ ਕਿਸਮ ਦੇ ਜ਼ਮੀਨਾਂ ਤੇ ਕਬਜ਼ੇ ਹੋ ਰਹੇ ਨੇ। ਉਹਨਾਂ ਵੱਲ ਲੋਕਾਂ ਨੂੰ ਇਨਸਾਫ ਦਿਵਾਉਣ ਦਾ ਧਿਆਨ ਕਰੋ, ਨਾ ਕਿ ਕਿਸੇ ਪੋਲੀਟੀਸ਼ੀਅਨਾਂ ਨੂੰ ਖੁਸ਼ ਕਰਨ ਲਈ ਤੁਸੀਂ ਲੋਕਾਂ ਤੇ ਨਜਾਇਜ਼ ਪਰਚੇ ਦਰਜ ਕਰੋ। ਸੋ ਇਸ ਕਰਕੇ ਮੈਂ ਫੇਰ ਇੱਕ ਵਾਰ ਐਸਐਸਪੀ ਸਾਹਿਬ ਨੂੰ ਗੁਜ਼ਾਰਿਸ਼ ਕਰਦਾ ਕਿ ਆਪਦੀ ਜ਼ਮੀਰ ਦੀ ਆਵਾਜ਼ ਤੋਂ ਕੰਮ ਲੈ ਕੇ ਇਸ ਪਰਚੇ ਨੂੰ ਕੈਂਸਲ ਕਰਨ ਔਰ ਸਾਡੇ ਇਹਨਾਂ ਪੀੜਤ ਪਰਿਵਾਰਾਂ ਨੂੰ ਇਨਸਾਫ ਦੇਣ। ਨਹੀਂ ਤਾਂ ਫਿਰ ਅਸੀਂ ਪੂਰਨ ਰੂਪ ਵਿੱਚ ਸਾਰੇ ਇਲਾਕੇ ਦੇ ਸਹਿਯੋਗ ਨਾਲ 3 ਦਸੰਬਰ ਨੂੰ ਐਸਐਸਪੀ ਦਫ਼ਤਰ ਮਲੇਰਕੋਟਲਾ ਵਿਖੇ ਇੱਕ ਵਿਸ਼ਾਲ ਧਰਨਾ, ਜਿਹੜਾ ਰੋਸ ਧਰਨੇ ਦੇ ਰੂਪ ਲਾਵਾਂਗੇ, ਤਾਂ ਕਿ ਸਮੁੱਚੇ ਪੰਜਾਬ 'ਚ ਇਸ ਗੱਲ ਦਾ ਪਤਾ ਲੱਗੇ ਕਿ ਮਲੇਰਕੋਟਲਾ ਪੁਲਿਸ ਦੀ ਕਾਰਗੁਜ਼ਾਰੀ ਲੋਕਾਂ ਪ੍ਰਤੀ ਕੀ ਹੈ।